ਹਾਂਜੀ ਬਾਈ ਜੀ, ਸਵਾਗਤ ਕਰਦੇ ਹਾਂ ਸਾਰੇ ਫੇਸਬੁੱਕ ਚੈਨਲ ਆਪਣਾ Jhandewala Stud Farm ਦੇਖ ਰਹੇ, YouTube channel ਤੇ ਵੀ ਜਿਹੜੇ ਦੇਖ ਰਹੇ ਆ ਉਹਨਾਂ ਦਾ ਸਵਾਗਤ ਕਰਦੇ ਵੀਰਾਂ ਦਾ ਤੇ ਜੀ ਆਇਆਂ ਆਖਦੇ ਹਾਂ। ਤੇ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਾਈ ਜੀ ਤੁਹਾਨੂੰ Jhandewala Stud Farm ਦਾ ਵੱਡਾ ਸਟਾਲੀਅਨ ਜਿਹੜਾ ਕਿ ਨੁਕਰਾ ਆਪਣੇ ਕੋਲੇ ਬਰੂਦ ਹੈਗਾ, ਇਹਦੇ ਦਰਸ਼ਨ ਕਰਾਉਣੇ ਆ। ਤੇ ਨਵੇਂ ਵੀਰ ਜਿਹੜੇ ਆਪਣੇ ਨਾਲ ਜੁੜੇ ਆ ਉਹਨਾਂ ਨੂੰ ਡਿਟੇਲ ਵੀ ਉਹਨਾਂ ਨਾਲ ਸਾਂਝੀ ਕਰਾਂਗੇ ਤੇ ਕਿੰਨੇ ਬੱਚੇ ਆਏ ਆ ਤੇ ਕਿੰਨਾ ਇਹਦਾ ਕੱਦ ਹੋ ਗਿਆ ਤੇ ਸਾਰਾ ਕੁਝ ਅੱਜ ਦੱਸਾਂਗੇ ਬਾਈ ਜੀ। ਤੇ ਇਹ ਬਾਈ ਜੀ ਆਪਣੇ ਕੋਲੇ 66 ਪਲੱਸ ਕੱਦ ਕਰ ਗਿਆ, ਇਹ ਚਾਰ ਦੰਦ ਲੱਗਾ ਵਾ ਤੇ ਬੇਤਾਬ ਘੋੜੇ ਦਾ ਜੀ ਪੁੱਤ ਆ ਇਹ। ਸਾਰੇ ਜਾਣਦੇ ਹੀ ਆ ਬੇਤਾਬ ਘੋੜੇ ਨੂੰ, ਜਿਹੜਾ ਕਿ ਬਾਈ ਸਲਮਾਨ ਖਾਨ ਹੋਣਾ ਕੋਲੇ ਚਲਾ ਗਿਆ। ਤੇ ਦਾਦੇ ਦੇ ਇਹਦੇ ਬਾਈ ਰਿਕਾਰਡ ਬੋਲਦੇ ਆ, ਜਿੱਦਾਂ ਕਿ ਰੌਲੀ ਵਾਲੇ ਅਰਜਨ ਦੇ ਤੁਹਾਨੂੰ ਪਤਾ ਹੀ ਆ ਤੇ ਕਿੰਨਾ ਤਕੜਾ ਰਿਜ਼ਲਟ ਆ ਘੋੜੇ ਦਾ ਹਨਾ, ਤੇ ਨਾਂ ਚੱਲਦਾ, ਬੇਤਾਬ ਦਾ ਵੀ ਨਾਂ ਚੱਲਦਾ ਸੀ। ਤੇ ਬਾਕੀ ਬਾਈ ਉਹਦੇ ਬੱਚੇ ਵੀ ਬਹੁਤ ਗਾਂਹ ਦੀ ਗਾਂਹ ਬੱਚੇ ਬਹੁਤ ਸੋਹਣੇ ਪਾਈ ਜਾਂਦੇ ਆ। ਆਪਣੇ ਘੋੜੇ ਦੇ ਬਾਈ ਜੀ 7 ਰਿਜ਼ਲਟ ਆ ਗਏ ਆ, 7 ਬੱਚੇ ਆਏ ਆ ਤੇ ਸੱਤਾਂ ਦੇ ਵਿੱਚੋਂ ਇੱਕ ਘੋੜੀ ਨੁਕਰੀ ਸੂਈ ਆ, ਬਾਕੀ ਬਾਈ ਜੀ ਇੱਕ ਸਜਾਫ ਅਤੇ ਪੰਜ ਹੈਗੀਆਂ ਚੰਬੀਆਂ, ਲਾਲ ਚੰਬੀਆਂ ਤੇ ਸੂਇਆ। ਸਪੌਟਲੈਸ ਬੱਚੇ ਤੇ ਕੁੰਡੀ ਵਾਲੇ ਕੰਨ ਦਿੱਤੇ ਆ ਬਾਈ। ਤੇ ਬਾਕੀ ਸਪੈਸ਼ਲ ਆਪਾਂ ਵੀਡੀਓ ਪਾਵਾਂਗੇ ਇਹਦੇ ਬੱਚਿਆਂ ਦੀ। ਪੰਜ ਬਛੇਰੀਆਂ ਤੇ ਦੋ ਬਛੇਰੇ ਆ, ਕੁੰਡੀ ਵਾਲਾ ਕੰਨ ਦੈਮਨ ਲੱਗਾ, ਬਹੁਤ ਸੋਹਣਾ ਰਿਜ਼ਲਟ ਦਿੱਤਾ ਵਾਹਿਗੁਰੂ ਦੀ ਕਿਰਪਾ ਨਾਲ ਬਾਈ। ਮਾਣ ਵੀ ਮਹਿਸੂਸ ਹੁੰਦਾ ਕਿਉਂਕਿ ਤੁਹਾਨੂੰ ਪਤਾ ਪਹਿਲਾ ਪੂਰ ਚੰਗਾ ਆ ਜੇ ਬੱਚੇ ਦਾ ਤੇ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਵਾਹਿਗੁਰੂ ਨੇ ਆਪਣੀ ਮਿਹਨਤ ਨੂੰ ਫਲ ਲਾਇਆ ਤੇ ਵਾਹਿਗੁਰੂ ਇਹਨੂੰ ਲੰਮੀ ਉਮਰ ਦੇਵੇ ਤੇ ਆਉਣ ਵਾਲੇ ਸਮੇਂ 'ਚ ਬਾਈ ਆਪਣਾ ਨਾਂ ਬਣਾਊਗਾ। ਤੇ ਹਰ ਇੱਕ ਘੋੜਾ ਪਾਲਕ ਨੂੰ ਇਹ ਆਸ ਹੁੰਦੀ ਹੈ ਨਾ, ਤੇ ਸਭਾਈ ਕਰੀ ਦੀ ਬਾਈ ਮਿਹਨਤ ਵੀ ਬਹੁਤ ਲੱਗਦੀ ਹੈ। ਤੇ ਬਾਕੀ ਵੀਡੀਓ ਬਾਈ ਜੀ ਆਪਦੀ ਵੀਡੀਓ ਸਮਝ ਕੇ ਸ਼ੇਅਰ ਕਰ ਦਿਆ ਕਰੋ ਤੇ ਸਟੱਡ ਸਰਵਿਸ ਓਪਨ ਹੈ, ਲਵ you all ਹੈ। ਤੇ ਬਾਈ ਵੀਡੀਓ ਵਧੀਆ ਲੱਗੀ ਤੇ ਆਪਣਾ ਘੋੜਾ ਤੁਹਾਨੂੰ ਸੋਹਣਾ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਆਪਣੇ ਕੋਲੇ ਇੱਕ ਬਛੇਰਾ ਆਪਣੇ ਘੋੜੇ ਦਾ ਹੀ, ਰੈਂਬੋ ਦਾ, ਮਾਰਵਾੜੀ, ਬਿਲਕੁਲ ਜੈਡ ਬਲੈਕ, ਤੇ ਉਹ ਵੀ ਵੀਡੀਓ ਆਪਾਂ ਲੈ ਕੇ ਆਵਾਂਗੇ ਤੇ ਉਹ ਆਪਾਂ ਸੇਲ ਕਰਨਾ। ਤੇ ਮਿਲਦੇ ਹਾਂ ਉਸ ਵੀਡੀਓ 'ਚ, ਲਵ you all.